ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜੈਕਾਰੇ ਦਾ ਅਰਥ ਸਭ ਤੋਂ ਪਹਿਲਾਂ ਹਰ ਬਾਣੀ ਦੇ ਆਧਾਰ ਤੇ। ਸੋ ਹਰ ਸੋ ਪੁਰਖ ਨਿਰੰਜਨ ਦਾ ਆਪਣਾ ਨਾਵਾਂ, ਪਤ ਪਰਮੇਸ਼ਵਰ ਆਪਣੀ ਆਪ ਕਰੇ ਵਡਿਆਈਆ। ਹੰਗ ਬ੍ਰਹਮ ਲੱਖ 84 ਜੀਵ ਜੰਤ ਸ੍ਰਿਸ਼ਟ ਸੁਭਾਈ ਬਣਾਵਾਂ, ਨਿਰਗੁਣ ਹੋ ਕੇ ਨਿਰਗੁਣ ਵੰਡ ਵੰਡਾਈਆ। ਮਹਾਰਾਜ ਰਾਜਿਆਂ ਦਾ ਰਾਜਾ ਮਹਾਰਾਜ ਅਖਵਾਵਾਂ, ਸੱਚਖੰਡ ਨਿਵਾਸੀ ਸੱਚਾ ਸ਼ਹਿਨਸ਼ਾਹੀਆ। ਸ਼ੇਰ ਸ਼ੇਰਾਂ ਦਾ ਸ਼ੇਰ ਬਲਧਾਰੀ, ਸਿੰਘ ਸਿੰਘ ਆਪਣਾ ਜ਼ੋਰ ਪ੍ਰਗਟਾਵਾਂ, ਦੂਜਾ ਨਜ਼ਰ ਕੋਈ ਨਾ ਆਈਆ। ਵਿਸ਼ਨੂੰ ਵਿਸ਼ਨੂੰ ਹੋ ਕੇ ਕਰ ਕਰ ਦਰ ਦਰ ਸਭ ਦੀ ਸੇਵ ਕਮਾਵਾਂ, ਮਾਣ ਵਡਿਆਈ ਨਾ ਕੋਈ ਰਖਾਈ। ਭਗਵਾਨ ਭਗਵਾਨ ਹੋ ਕੇ ਏਥੇ ਓਥੇ ਦੋ ਜਹਾਨ, ਆਦ ਜੁਗਾਦ ਹੁਕਮ ਸੁਣਾਵਾਂ, ਨਾ ਕੋਈ ਮੇਟੇ ਮੇਟ ਮਟਾਈਆ। ਦੀ ਜੈ। ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਗੁਰੂ ਅਵਤਾਰ ਪੈਗੰਬਰਾਂ ਕੋਲੋਂ ਜੈ ਜੈਕਾਰ ਕਰਾਵਾਂ, ਬਿਨ ਜੈਕਾਰ ਬਚਿਆ ਰਹਿਣ ਕੋਈ ਨਾ ਪਾਈਆ। ਇਸ ਦੇ ਨਾਲ ਹੀ ਹਰ ਸੰਗਤ ਜੀ, ਅਕਾਲ ਪੁਰਖ ਜੀ ਨੇ ਸਾਨੂੰ ਕੁਝ ਅਸੂਲ ਦਿੱਤੇ ਹਨ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰੂ ਕੇਵਲ ਸ਼ਬਦ ਨੂੰ ਹੀ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਸਰੀਰ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਨਾਲ ਮੇਲ ਕਰਨਾ, ਜਾਤ ਪਾਤ ਦੀਨ ਮਜ਼ਹਬ ਦੇ ਆਧਾਰ ਤੇ ਕਿਸੇ ਨਾਲ ਘਿਰਣਾ ਨਹੀਂ ਕਰਨੀ। ਹਰ ਸੰਗਤ ਜੀ, ਇਹ ਹਰ ਬਾਣੀ ਸ਼ਹਿਨਸ਼ਾਹੀ ਸੰਮਤ 8, ਹਰ ਭਗਤ ਦਰਬਾਰ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ ਰਾਤ ਦੀ ਹੈ ਜੀ। ਸਤਿਗੁਰ ਸ਼ਬਦ ਕਹੇ, ਸੰਮਤ ਸ਼ਹਿਨਸ਼ਾਹੀ ਚੜ੍ਹਿਆ 8, ਪਹਿਲੀ ਚੇਤ ਚੇਤਨ ਦੋ ਜਹਾਨ ਕਰਾਈਆ, ਦਰਗਾਹ ਸਾਚੀ ਸਾਚੇ ਧਾਮ, ਹੁਕਮ ਸੁਣੋ ਪੁਰਖ ਸਮਰੱਥ, ਜੋ ਪੁਰਖ ਨਿਰੰਜਣ ਏਕਾ ਏਕ ਰਿਹਾ ਜਣਾਈਆ। ਨਿਰਗੁਣ ਨਿਰੰਕਾਰ ਨਿਜ ਨੇਤਰ ਖੋਲੋ ਨੈਣ ਅੱਖ, ਜਗਤ ਲੋਚਨ ਰਾਹ ਨਾ ਕੋਈ ਜਣਾਈਆ।
ਜੋ 994 ਯੁੱਗ ਦਾ ਅੰਤਰਜਾਮਾ, ਅੰਤਰਜਾਮੀ ਇੱਕ ਅਖਵਾਈਆ, ਜਿਸ ਨੂੰ ਕਹਿੰਦੇ ਦੀਨ ਦਿਆਲਾ, ਦਇਆ ਨਿਧ ਵਡ ਵਡਿਆਈਆ। ਨੌ ਖੰਡ ਪ੍ਰਿਥਮੀ ਸੱਤ ਦੀਪ, ਤੇਰਾ ਇੱਕੋ ਚਮਕੇ ਨੂਰੀ ਚੰਨ। ਚੰਦ ਸਿਤਾਰ ਮੁਹੰਮਦ ਵਾਲੇ ਸੀਸ ਨਿਵਾਈਆ। ਤੂੰ ਮਾਲਕ ਇੱਕੋ ਸਹੀ ਸਲਾਮਤ, ਦੂਜਾ ਸਾਬਤ ਨਜ਼ਰ ਕੋਈ ਨਾ ਆਈਆ। ਸਭ ਦਾ ਇੱਕੋ ਹੋਵੇ ਜੈਕਾਰ, ਸਭ ਦਾ ਇੱਕੋ ਹੋਵੇ ਜੈਕਾਰ। ਪ੍ਰਭੂ ਤੂੰ ਮੇਰਾ, ਮੈਂ ਤੇਰਾ, ਦੂਜਾ ਢੋਲਾ ਕੋਈ ਨਾ ਗਾਈਆ। ਇੱਕੋ ਨੂਰ ਹੋਵੇ ਉਜਿਆਰ, ਤਨ ਵਜੂਦ ਮਾਟੀ ਖਾਕ, ਹਿੰਦੂ ਮੁਸਲਿਮ ਸਿੱਖ ਈਸਾਈ ਵੰਡ ਨਾ ਕੋਈ ਵੰਡਾਈਆ। ਤੁਹਾਡਾ ਮਾਲਕ ਖਾਲਕ ਪ੍ਰਿਤਪਾਲਕ ਇੱਕੋ ਨੂਰ ਅੱਲਾ, ਤੇ ਇੱਕ ਨਿਰੰਕਾਰ ਪਰਵਰਦਿਗਾਰ ਇੱਕ ਅਖਵਾਈਆ, ਜਿਸ ਦਾ ਤੁਸੀਂ ਕਰਕੇ ਆਏ ਉਧਾਰ, ਤੁਹਾਡੇ ਲੈਣੇ ਤੁਹਾਡੀ ਝੋਲੀ ਪਾਈਆ। ਜਿਹੜੀ ਆਤਮਾ ਇੱਕ ਪਰਮਾਤਮਾ ਵਰਦੀ, ਜਿਹੜੀ ਆਤਮਾ ਇੱਕ ਪਰਮਾਤਮਾ ਵਰਦੀ, ਕੰਤ ਕੰਤੂਲ ਧੁਰ ਦਰਗਾਹੀਆ, ਉਹ ਨਾ ਕਦੇ ਜੰਮਦੀ ਨਾ ਕਦੇ ਮਰਦੀ, ਜੰਮਣ ਮਰਨ ਵੇਸ ਨਾ ਕੋਈ ਵਟਾਈਆ। ਇਹੋ ਖੇਲ ਉਸੇ ਦੇ ਘਰ ਦੀ, ਜਿਸ ਘਰਾਣੇ ਦਾ ਮਾਲਕ ਬੇਪਰਵਾਹੀਆ। ਸਭ ਨੂੰ ਮਾਰਗ ਇੱਕੋ ਆਇਆ ਦੱਸਣ, ਦੈ ਦਿਸ਼ਾ ਕਰੇ ਪੜ੍ਹਾਈਆ। ਜਗਿਆਸੂਓ, ਸੱਚਖੰਡ ਵਿੱਚ ਅਵਤਾਰ ਪੈਗੰਬਰ ਗੁਰੂ ਇੱਕ ਘਰ ਵਿੱਚ ਵਸਣ, ਦਰਗਾਹ ਸਾਚੀ ਸੋਭਾ ਪਾਈਆ। ਤੂੰ ਮੇਰਾ ਮੈਂ ਤੇਰਾ, ਆਤਮਾ ਪਰਮਾਤਮਾ ਇੱਕੋ ਕਰਨ ਦਾ ਯਤਨ, ਯਥਾਰਥ ਤੁਹਾਡੇ ਜੀਵਨ ਦਾ ਲੇਖਾ ਦੇ ਮੁਕਾਈਆ। ਤੁਹਾਡਾ ਰਾਹ ਨਿਰਗੁਣ ਧਾਰ, ਪੈਗੰਬਰ ਗੁਰੂ ਅਵਤਾਰ ਤੱਕਣ, ਬਿਨ ਅੱਖਾਂ ਅੱਖ ਉਠਾਈਆ। ਇੱਕ ਆਤਮਾ ਇੱਕ ਪਰਮਾਤਮਾ, ਇੱਕ ਆਤਮਾ ਇੱਕ ਪਰਮਾਤਮਾ, ਸਾਰੀ ਸ੍ਰਿਸ਼ਟੀ ਦਾ ਇੱਕੋ ਵੱਜੇਗਾ ਤਾਲ। ਤਾਲ ਤਲਵਾੜਾ ਸ਼ਬਦ ਗੁਰੂ ਜਣਾਈਆ। ਇੱਕੋ ਮੰਦਰ ਇੱਕੋ ਕਾਬਾ, ਇੱਕੋ ਮੰਦਰ ਇੱਕੋ ਕਾਬਾ, ਇੱਕੋ ਹੋਵੇਗੀ ਧਰਮਸਾਲ, ਧਰਮ ਦਵਾਰਾ ਇੱਕੋ ਇੱਕ ਵਡਿਆਈਆ। ਜਿਸ ਦੀ ਧਾਰ ਨਾਲੋਂ ਜਗਤ ਜਹਾਨ ਹੋਇਆ ਵੱਖ, ਮਨ ਮਨਸਾ ਸੰਗ ਰਖਾਈਆ। ਉਸਨੇ ਸ਼ਾਹ ਸੁਲਤਾਨਾ ਕੀਮਤ ਰਹਿਣ ਨਹੀਂ ਦੇਣੀ ਕੱਖ ਦੀ, ਕੌਡੀ ਕੌਡੀ ਹੱਟ ਵਕਾਈਆ। ਸਭ ਨੂੰ ਭੁਲੇਖਾ ਪਾਉਣਾ ਸੰਭਲ ਦਾ ਮਾਲਕ, ਨਜ਼ਰੀਂ ਆਵੇ ਤੱਤਾਂ ਵਾਲਾ ਜੱਟ। ਸਰੀਰ ਬੇਨਜ਼ੀਰ ਆਪਣੀ ਕਾਰ ਭੁਗਤਾਈਆ। ਜਿਸਨੇ ਸਭ ਦਾ ਇੱਕੋ ਖੋਲ੍ਹਣਾ ਹੱਟ, ਵਣਜਾਰਾ ਜਗਤ ਜਹਾਨ ਲੈਣ ਬਣਾਈਆ। ਇਹ ਖੇਲ ਕਰੇ ਪ੍ਰਭ ਆਪ, ਆਪਣੀ ਦਇਆ ਕਮਾਈਆ। ਜਿਸਨੇ ਆਦਿ ਦਾ ਆਦਿ, ਤੂੰ ਮੇਰਾ ਮੈਂ ਤੇਰਾ, ਸੋਹੰਗ ਦੱਸਿਆ ਜਾਪ। ਸੋ ਕਲਯੁਗ ਦੇ ਅੰਤ ਨਿਰਗੁਣ ਨਿਰਗੁਣ ਮੇਲਾ ਲਏ ਮਿਲਾਈਆ। ਸੱਚ ਦੁਆਰ ਦਾ ਖੋਲ੍ਹ ਕੇ ਤਾਕ, ਪਰਦਾ ਕੂੜ ਦਾ ਦਿੱਤਾ ਉਠਾਈਆ। ਸੋ ਹਰ ਸੰਗਤ ਜੀ, ਇਹ ਹਰ ਬਾਣੀ ਸਾਨੂੰ ਇਹ ਦੱਸਦੀ ਹੈ ਕਿ ਸਾਨੂੰ ਇੱਕ ਪਰਮਾਤਮਾ ਦੀ ਮਨੌਤ ਕਰਨੀ ਚਾਹੀਦੀ ਹੈ। ਇੱਕ ਪਰਮਾਤਮਾ ਸੀ, ਇੱਕ ਪਰਮਾਤਮਾ ਹੈ ਔਰ ਇੱਕ ਪਰਮਾਤਮਾ ਹੀ ਰਹੇਗਾ। ਇਸ ਦੇ ਨਾਲ ਹੀ ਮੈਂ ਮਾਫੀ ਚਾਹੁੰਦੀ ਹਾਂ। ਜੈਕਾਰੇ ਦਾ ਸਾਥ ਦੇਣਾ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵੀਰ ਲੱਖਾ ਸਿੰਘ ਜੀ, ਉਹਨਾਂ ਤੋਂ ਬਾਅਦ ਵੀਰ ਪਾਲ ਸਿੰਘ ਜੀ ਤਿਆਰ ਰਹਿਣ।